ਤੁਸੀਂ ਖੁਦ ਮਹਿਕਮੇ 'ਚ ਰਹੇ ਹੋ, ਕਿਉਂ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ ਹੈ? ਕੀ ਮਹਿਕਮੇ 'ਚ ਚੰਗੇ ਲੋਕ ਹੈ ਨਹੀਂ?
ਦੇਖੋ ਮਕਬੂਲ ਜੀ, ਮਹਿਕਮੇ ਦੇ ਵਿੱਚ ਸਾਰੇ ਮਾੜੇ ਅਫਸਰ ਨਹੀਂ ਹੈ, ਬਹੁਤ ਚੰਗੇ ਵੀ ਅਫਸਰ ਬੈਠੇ ਹੈ।
ਜੀ।
ਇਹਨਾਂ ਚੰਗੇ ਅਫਸਰਾਂ ਨੂੰ ਹੁਣ ਨਾ ਅੱਗੇ ਆਉਣਾ ਚਾਹੀਦਾ ਵੀ ਅਸੀਂ ਬੈਠੇ ਹਾਂ। ਪੰਜਾਬ ਦੀ ਪੁਲਿਸ ਨੂੰ, ਸਾਰੇ ਆਫੀਸਰ ਸਾਹਿਬਾਨਾਂ ਨੂੰ ਇੱਕੋ ਰੱਸੇ ਨਾ ਬੰਨੋ।
ਅਕਸਰ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ, ਉਹ ਐਦਾਂ ਦੇ ਅਫਸਰ ਹਰਮਨਵੀਰ ਜੀ ਹੋ ਗਏ, ਹੋਰ ਵੀ ਕਈ ਚੰਗੇ ਅਧਿਕਾਰੀ ਨੇ, ਅੱਜ ਹੱਥ ਖੜਾ ਕਰਕੇ ਉਹਨਾਂ ਨੂੰ ਅੱਗੇ ਲੱਗਣਾ ਚਾਹੀਦਾ ਵੀ ਨਹੀਂ, ਸਾਰਾ ਮਹਿਕਮਾ, ਸਾਰਾ ਸਿਸਟਮ ਕਰਪਟ ਨਹੀਂ ਹੈਗਾ, ਚੰਗੇ ਅਫਸਰ ਵੀ ਨੇ।
ਦੇਖੋ ਜੀ, ਹਰਮਨਵੀਰ ਗਿੱਲ ਸਾਹਿਬ ਆ ਨਾ ਜਿਹੜੇ, ਉਹ ਮੁਲਾਜ਼ਮ ਦੇ ਵੈਲਫੇਅਰ ਬਾਰੇ ਵੀ ਸੋਚਦੇ ਆ, ਆਪ ਵੀ ਹੋਨੈਸਟ ਬੰਦੇ ਆ, ਤੇ ਉਹਨਾਂ ਨੇ ਜੋ ਵੀ ਜਜ਼ਬੇ ਨਾਲ ਕਰਨ ਵਾਲੇ ਆਫੀਸਰ ਆ, ਉਹਨਾਂ ਦਾ ਮੈਂ ਹਰ ਵੀਡੀਓ ਦੇ ਵਿੱਚ ਨਾਂ ਤਾਂ ਲੈਣਾ ਉਹਨਾਂ ਵੀ ਉਹ ਮੈਨੂੰ ਤਾਂ ਉਹਨਾਂ 'ਚ ਇਮਾਨਦਾਰੀ ਦਿਸੀ ਹੈ, ਕਿਉਂਕਿ ਮੈਂ ਤਾਂ 2-3 ਵਾਰੀ ਉਹਨਾਂ ਦੇ ਨਾਲ ਰਿਹਾ।
ਹੂੰ ਹੂੰ ਚੌਧਰੀ ਸਾਹਿਬ, ਸਿਸਟਮ ਜਿਹੜਾ ਅੱਜ ਹੈ, ਲੋਕ ਕਤਰਾਉਂਦੇ ਨੇ। ਦੇਖੋ, ਜਿਹੜਾ ਕੋਈ ਮਦਈ ਹੈ, ਜਿਹਨੂੰ ਕਿਸੇ ਨੇ ਲੁੱਟ ਲਿਆ, ਕਿਸੇ ਨੇ ਠੱਗ ਲਿਆ, ਕਿਸੇ ਨਾਲ 420 ਹੋ ਗਈ, ਉਹ ਥੋੜਾ ਸਮਾਂ ਪਹਿਲਾਂ ਲੋਕ ਇਹ ਕਹਿੰਦੇ ਸੀ ਯਾਰ ਪੁਲਿਸ ਤੋਂ ਸਾਨੂੰ ਇਨਸਾਫ ਮਿਲੂਗਾ। ਅੱਜ ਲੋਕ ਪੁਲਿਸ ਕੋਲੇ ਜਾਣ ਤੋਂ ਡਰਦੇ ਨੇ, ਥਾਣੇ 'ਚ ਜਾਣ ਤੋਂ ਡਰਦੇ ਨੇ, ਡੀਐਸਪੀ ਅਫਸਰ, ਐਸਪੀ, ਐਸਐਸਪੀ ਤੱਕ ਜਾਣ ਤੋਂ ਡਰਦੇ ਨੇ, ਕਿਉਂਕਿ ਉਹਨਾਂ ਨੂੰ ਉੱਥੇ ਸਹੀ ਵਿਵਹਾਰ ਨਹੀਂ ਹੁੰਦਾ। ਕਿਉਂ?
ਮਕਬੂਲ ਜੀ, ਇਹੋ ਜਿਹੇ ਜਿਹੜੇ ਨਿਕੰਮੇ ਅਫਸਰ ਆ ਨਾ, ਜਿਹੜੇ ਕਰਪਟ ਅਫਸਰ ਹੈ, ਜਿਨ੍ਹਾਂ ਦੀ ਛਵੀ ਜਿਨ੍ਹਾਂ ਨੇ ਪੰਜਾਬ ਪੁਲਿਸ ਦੀ ਬਿਲਕੁਲ ਇਸ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਖਰਾਬ ਕਰਤੀ ਹੈ, ਇਹੋ ਜਿਹੇ ਅਫਸਰਾਂ ਦੀ ਬਦੌਲਤ ਇਹ ਲੋਕ ਉੱਥੇ ਮਾਯੂਸ ਹੋ ਜਾਂਦੇ ਆ ਸਾਡੇ ਦਫ਼ਤਰਾਂ ਦੇ ਵਿੱਚ।
ਹੂੰ ਹੂੰ ਜਿਨ੍ਹਾਂ ਤੋਂ ਸਾਨੂੰ ਆਸ ਹੈ, ਸਾਡੀ ਰੱਖਿਆ ਜਿਨ੍ਹਾਂ ਨੇ ਕਰਨੀ ਹੈ, ਸਾਡੀ ਜਾਨ ਮਾਲ ਦੀ ਰੱਖਿਆ ਕਰਨੀ ਹੈ, ਸਾਡੇ ਨਾਲ ਠੱਗੀ ਨਾ ਹੋ ਜੇ, ਕੋਈ ਮੰਦਭਾਗੀ ਘਟਨਾ ਨਾ ਵਾਪਰੇ, ਪੁਲਿਸ ਨੇ ਤਾਂ ਦੇਖਣਾ, ਤੇ ਲੋਕਾਂ ਦਾ ਵਿਸ਼ਵਾਸ ਬਹਾਲ ਕਿਵੇਂ ਹੋਊਗਾ?
ਦੇਖੋ ਜੀ ਮਕਬੂਲ ਜੀ, ਇਹ ਤਾਂ ਹੁਣ ਵੇਖਣਾ ਸਰਕਾਰਾਂ ਨੇ ਵੀ ਇਹ ਅਫਸਰ, ਹੁਣ ਸਰਕਾਰਾਂ ਨੂੰ ਪਤਾ ਹੀ ਹੈ ਜਿਹੜੇ ਅਫਸਰਾਂ ਨੂੰ ਲਾ ਰਹੇ ਇਹੋ ਜਿਹੇ ਕਰਪਟ ਅਫਸਰਾਂ ਨੂੰ,
ਹੂੰ ਭਾਵੇਂ ਟਰੈਵਲ ਏਜੰਟ ਠੱਗੀਆਂ ਮਾਰ ਕੇ ਭਾਜੇ, ਭਾਵੇਂ ਕੋਈ ਜ਼ਮੀਨ 'ਚ 420 ਕਰ ਜੇ, ਭਾਵੇਂ ਕਿਸੇ ਨੇ ਕੋਈ ਲੁੱਟਿਆ ਹੋਇਆ ਕੋਈ, ਉਹਨਾਂ ਦਾ ਐਡਾ ਕੁ ਸਤਿਕਾਰ ਹੁੰਦਾ, ਉਹਨਾਂ ਨੂੰ ਫੋਨ ਤੇ ਕਹਿਣਗੇ ਤੁਸੀਂ ਆ ਜਾਓਗੇ ਜੀ 2 ਮਿੰਟ ਲਈ, ਆ ਬੈਠਾ ਯਾਰ ਆਇਆ, ਉਹਨੂੰ ਚਾਹ ਪਾਣੀ ਵੀ ਪੁੱਛਦੇ ਨੇ, ਸਾਰਾ ਕੁਝ ਕਰਦੇ ਆ। ਫਿਰ ਆਪਾਂ ਕਿੱਥੋਂ ਇਨਸਾਫ ਭਾਲਦੇ ਆ? ਕਿਉਂ ਇਹ ਹੋ ਰਿਹਾ?
ਉਹਨਾਂ ਕੋਲੋਂ ਆਸ ਹੁੰਦੀ ਹੈ ਨਾ ਜੀ ਵੀ ਤਕੜਾ ਬੰਦਾ ਵੀ ਕੋਈ ਨਾ ਕੁਝ ਦੇ ਕੇ ਜਾਊਗਾ, ਆਊਗਾ ਤਾਂ ਵੀ ਦੇ ਕੇ, ਜੇ ਲੈ ਕੇ ਆਊਗਾ, ਜੇ ਜਾਊਗਾ ਫਿਰ ਦੁਬਾਰਾ ਤੇ ਫਿਰ ਉਹ ਦੇ ਕੇ ਜਾਊਗਾ।
ਹੂੰ ਸੀਐਮ ਸਾਹਿਬ ਚਾਹੁੰਦੇ ਨੇ ਰੰਗਲਾ ਪੰਜਾਬ ਬਣੇ, ਕਿਤੇ ਨਾ ਕਿਤੇ ਥੱਲੋਂ ਭਾਵੇਂ ਕੋਈ ਐਮਐਲਏ ਹੈ ਜਾਂ ਉਹਨਾਂ ਦੇ ਮੰਤਰੀ ਨੇ ਜਾਂ ਸਰਕਾਰੀ ਤੰਤਰ ਹੈ, ਉਹਨਾਂ ਵੱਲੋਂ ਸਾਥ ਪੂਰਾ ਨਹੀਂ ਮਿਲ ਰਿਹਾ।
ਦੇਖੋ ਜੀ, ਮਾਨ ਸਾਹਿਬ ਨੂੰ ਦਬਾਅ, ਜਿਹੜਾ ਦਬਾਅ ਹੈ ਨਾ, ਮਾਨ ਸਾਹਿਬ ਬਿਨਾਂ ਦਬਾਅ ਤੋਂ ਜੇ ਪੰਜਾਬ ਦਾ ਚੱਲਦੇ ਹੁਣ ਤੱਕ ਜਿਵੇਂ 4 ਸਾਲ ਹੋ ਗਏ, ਤਾਂ ਫੇਰ ਬਹੁਤ ਫਾਇਦਾ ਹੋ ਜਾਣਾ ਸੀ, ਪਰ ਇਹ ਦਬਾਅ ਥੱਲੇ ਚੱਲ ਰਹੇ ਆ।
ਹੂੰ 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 ਜਦੋਂ ਕਹਿੰਦੇ ਵਾੜ ਖੇਤ ਨੂੰ ਖਾਣ ਲੱਗ ਜੇ ਨਾ, ਤਾਂ ਫਿਰ ਰੱਬ ਹੀ ਰਾਖਾ ਹੁੰਦਾ। ਪਿਛਲੇ ਦਿਨੀ DIG Harcharan Singh Bhullar ਦੀ ਜਿਹੜੀ ਗ੍ਰਿਫਤਾਰੀ ਹੈ, ਉਹਨੇ ਪੂਰੇ ਸਿਸਟਮ ਤੇ ਸਵਾਲ ਖੜਾ ਕਰਤਾ। ਸਤਿ ਸ੍ਰੀ ਅਕਾਲ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਤੁਸੀਂ ਸਮਝ ਹੀ ਗਏ ਆ ਕੀ ਵਿਸ਼ਾ ਆਪਣਾ ਅੱਜ, ਕਿਉਂ ਪੰਜਾਬ ਪੁਲਿਸ ਦਾ ਜਿਹੜਾ ਮਰੋਲ ਹੈ, ਇਹਦਾ ਚਿਹਰਾ ਲੋਕਾਂ ਦੇ ਨਜ਼ਰਾਂ 'ਚ ਧੁੰਦਲਾ ਹੁੰਦਾ ਜਾ ਰਿਹਾ ਹੈ, ਅਕਸ ਦੇ ਵਿੱਚ ਗਿਰਾਵਟ ਆ ਰਹੀ ਹੈ। ਕੱਲੇ DIG Bhullar ਸਾਹਿਬ ਦੀ ਗੱਲ ਨਹੀਂ ਕਰਦੇ ਜਿਨ੍ਹਾਂ ਨੂੰ CBI ਨੇ ਫੜਿਆ। ਥੋੜਾ ਸਮਾਂ ਪਹਿਲਾਂ ਇੱਕ DSP Nabha ਦੀ ਗੱਲ ਕਰੀਏ ਤਾਂ ਕਿਸਾਨਾਂ ਦੇ ਨਾਲ ਵੱਡੀ ਝੜਪ ਹੁੰਦੀ ਹੈ, ਉਸ ਤੋਂ ਬਾਅਦ ਉਹਦੀਆਂ ਡਿਗਰੀਆਂ ਤੇ ਵੀ ਸਵਾਲ ਚੁੱਕਿਆ ਜਾਂਦਾ ਹੈ। ਕਈ ਅਫਸਰ ਪਹਿਲਾਂ ਵੀ ਚਰਚਾ 'ਚ ਰਹੇ ਨੇ, ਲੋਕਾਂ ਦੇ ਨਾਲ ਜਿਹੜਾ ਵਿਵਹਾਰ ਚੰਗਾ ਨਹੀਂ ਹੈਗਾ ਉਹਨਾਂ ਦਾ। ਇਸ ਕਰਕੇ ਲੋਕ ਜਿਹੜੇ ਕਹਿੰਦੇ ਨੇ ਵੀ ਸਾਡੀ ਸੇਫਟੀ, ਸੁਰੱਖਿਆ ਸਾਰੀ ਪੁਲਿਸ ਦੇ ਹੱਥ ਹੈ, ਜੇ ਉੱਥੇ ਹੀ ਇਹ ਸਾਰਾ ਕੁਝ ਹੋਣ ਲੱਗ ਗਿਆ ਤਾਂ ਲੋਕ ਕਿੱਥੇ ਜਾਣਗੇ? ਤੁਸੀਂ ਫਿਲਮਾਂ 'ਚ ਸੁਣਿਆ, ਅਕਸਰ ਆਪਾਂ ਦੇਖਦੇ ਹਾਂ, ਕਹਿੰਦੇ ਵੀ ਜਦੋਂ ਕੋਈ ਫੌਜੀ ਸ਼ਹਾਦਤ ਪਾਉਂਦਾ ਹੈ, ਦੇਸ਼ ਲਈ ਮਰ ਮੁੱਕ ਜਾਂਦਾ ਹੈ, ਤਾਂ ਕੱਲੀ ਕੱਲੀ ਅੱਖ ਹੈ ਜਿਹੜੀ ਰੋਂਦੀ ਹੈ, ਅੱਖਾਂ 'ਚ ਹੰਝੂ ਆਉਂਦਾ। ਪਰ ਜਦੋਂ ਕਿਸੇ ਵੀ ਸਟੇਟ ਦੇ ਵਿੱਚ, ਖਾਸ ਕਰਕੇ ਪੰਜਾਬ ਦੀ ਗੱਲ ਕਰੀਏ, ਕਿਸੇ ਵੀ ਤਰ੍ਹਾਂ ਜੇ ਕਿਸੇ ਪੁਲਿਸ ਵਾਲੇ ਦੀ ਮੌਤ ਹੁੰਦੀ ਹੈ ਤਾਂ ਤੁਸੀਂ ਸਾਰੇ ਸਮਝਦੇ ਲੋਕ ਕੀ ਕਹਿੰਦੇ ਆ। ਅੱਜ ਇਸ ਪੂਰੇ ਮਾਮਲੇ ਤੇ ਸਾਬਕਾ SHO ਨੇ, ਸਮਾਜ ਸੇਵੀ ਨੇ, ਪੁਲਿਸ ਪੀੜਤ ਪਰਿਵਾਰ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਨੇ ਚੌਧਰੀ ਕਿਸ਼ਨ ਲਾਲ, ਜਿਹੜੇ ਬੇਬਾਕ ਢੰਗ ਦੇ ਨਾਲ ਆਪਣੀ ਗੱਲ ਰੱਖਦੇ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਮਕਬੂਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਮਕਬੂਲ
ਜੀ, ਤੁਸੀਂ ਖੁਦ ਮਹਿਕਮੇ 'ਚ ਰਹੇ ਹੋ, ਕਿਉਂ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ ਹੈ? ਕੀ ਮਹਿਕਮੇ 'ਚ ਚੰਗੇ ਲੋਕ ਹੈ ਨਹੀਂ?
ਦੇਖੋ ਮਕਬੂਲ ਜੀ, ਮਹਿਕਮੇ ਦੇ ਵਿੱਚ ਸਾਰੇ ਮਾੜੇ ਅਫਸਰ ਨਹੀਂ ਹੈ, ਬਹੁਤ ਚੰਗੇ ਵੀ ਅਫਸਰ ਬੈਠੇ ਹੈ ਇਹਨਾਂ ਚੰਗੇ ਅਫਸਰਾਂ ਨੂੰ ਹੁਣ ਨਾ ਅੱਗੇ ਆਉਣਾ ਚਾਹੀਦਾ ਵੀ ਅਸੀਂ ਬੈਠੇ ਹਾਂ।
ਜੀ।
ਸਾਰੇ ਪੰਜਾਬ ਦੀ ਪੁਲਿਸ ਨੂੰ, ਸਾਰੇ ਆਫੀਸਰ ਸਾਹਿਬਾਨਾਂ ਨੂੰ ਇੱਕੋ ਰੱਸੇ ਨਾ ਬੰਨੋ ਬਹੁਤ ਬੈਠੇ ਹੈ ਆਪਾਂ ਦੱਸ ਵੀ ਦੇਵਾਂਗੇ, ਬਹੁਤ ਬੈਠੇ ਆ।
ਜੀ। ਜੀ, ਮੈਂ ਦੱਸ ਦਿੰਦਾ, ਤੁਸੀਂ ਹਰਮਨਵੀਰ ਜੀ ਦੀ ਗੱਲ ਕਰਦੇ ਹੋ, ਅਕਸਰ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ, ਉਹ ਐਦਾਂ ਦੇ ਅਫਸਰ ਹਰਮਨਵੀਰ ਜੀ ਹੋ ਗਏ, ਹੋਰ ਵੀ ਕਈ ਚੰਗੇ ਅਧਿਕਾਰੀ ਨੇ। ਅੱਜ ਹੱਥ ਖੜਾ ਕਰਕੇ ਉਹਨਾਂ ਨੂੰ ਅੱਗੇ ਲੱਗਣਾ ਚਾਹੀਦਾ ਵੀ ਨਹੀਂ, ਸਾਰਾ ਮਹਿਕਮਾ, ਸਾਰਾ ਸਿਸਟਮ ਕਰਪਟ ਨਹੀਂ ਹੈਗਾ, ਚੰਗੇ ਅਫਸਰ ਵੀ ਨੇ।
ਦੇਖੋ ਜੀ, ਹਰਮਨਵੀਰ ਗਿੱਲ ਸਾਹਿਬ ਆ ਨਾ ਜਿਹੜੇ, ਉਹ ਮੁਲਾਜ਼ਮ ਦੇ ਵੈਲਫੇਅਰ ਬਾਰੇ ਵੀ ਸੋਚਦੇ ਆ, ਆਪ ਵੀ ਹੋਨੈਸਟ ਬੰਦੇ ਆ, ਤੇ ਉਹਨਾਂ ਨੇ ਜੋ ਵੀ ਜਜ਼ਬੇ ਨਾਲ ਕਰਨ ਵਾਲੇ ਆਫੀਸਰ ਆ, ਉਹਨਾਂ ਦਾ ਮੈਂ ਹਰ ਵੀਡੀਓ ਦੇ ਵਿੱਚ ਨਾਂ ਤਾਂ ਲੈਣਾ ਉਹਨਾਂ ਵੀ ਉਹ ਮੈਨੂੰ ਤਾਂ ਉਹਨਾਂ 'ਚ ਇਮਾਨਦਾਰੀ ਦਿਸੀ ਹੈ, ਕਿਉਂਕਿ ਮੈਂ ਤਾਂ ਦੋ ਤਿੰਨ ਵਾਰੀ ਉਹਨਾਂ ਦੇ ਨਾਲ ਰਿਹਾ ਤੇ ਮਾੜੇ ਵੀ ਬੈਠੇ ਆ, ਪਰ ਚੰਗੇ ਅਫਸਰਾਂ ਨੂੰ ਅੱਗੇ ਆਉਣਾ ਚਾਹੀਦਾ ਵੀ ਅਸੀਂ ਬੈਠੇ ਆ ਭਾਈ, ਸਾਰਿਆਂ ਨੂੰ ਇੱਕ ਰੱਸੇ ਨਾ ਬੰਨੋ।
ਹੂੰ ਹੂੰ ਜੀ ਚੌਧਰੀ ਸਾਹਿਬ, ਸਿਸਟਮ ਜਿਹੜਾ ਅੱਜ ਹੈ, ਲੋਕ ਕਤਰਾਉਂਦੇ ਨੇ। ਦੇਖੋ, ਜਿਹੜਾ ਕੋਈ ਮਦਈ ਹੈ, ਜਿਹਨੂੰ ਕਿਸੇ ਨੇ ਲੁੱਟ ਲਿਆ, ਕਿਸੇ ਨੇ ਠੱਗ ਲਿਆ, ਕਿਸੇ ਨਾਲ 420 ਹੋ ਗਈ, ਉਹ ਥੋੜਾ ਸਮਾਂ ਪਹਿਲਾਂ ਲੋਕ ਇਹ ਕਹਿੰਦੇ ਸੀ ਯਾਰ ਪੁਲਿਸ ਤੋਂ ਸਾਨੂੰ ਇਨਸਾਫ ਮਿਲੂਗਾ। ਅੱਜ ਲੋਕ ਪੁਲਿਸ ਕੋਲੇ ਜਾਣ ਤੋਂ ਡਰਦੇ ਨੇ, ਥਾਣੇ 'ਚ ਜਾਣ ਤੋਂ ਡਰਦੇ ਨੇ, DSP ਅਫਸਰ, SP, SSP ਤੱਕ ਜਾਣ ਤੋਂ ਡਰਦੇ ਨੇ, ਕਿਉਂਕਿ ਉਹਨਾਂ ਨੂੰ ਉੱਥੇ ਸਹੀ ਵਿਵਹਾਰ ਨਹੀਂ ਹੁੰਦਾ।
ਕਿਉਂ?
ਮਕਬੂਲ ਜੀ, ਇਹੋ ਜਿਹੇ ਜਿਹੜੇ ਨਿਕੰਮੇ ਅਫਸਰ ਆ ਨਾ, ਜਿਹੜੇ ਕਰਪਟ ਅਫਸਰ ਹੈ, ਜਿਨ੍ਹਾਂ ਦੀ ਛਵੀ ਜਿਨ੍ਹਾਂ ਨੇ ਪੰਜਾਬ ਪੁਲਿਸ ਦੀ ਬਿਲਕੁਲ ਇਸ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਖਰਾਬ ਕਰਤੀ ਹੈ, ਇਹੋ ਜਿਹੇ ਅਫਸਰਾਂ ਦੀ ਬਦੌਲਤ ਇਹ ਲੋਕ ਉੱਥੇ ਮਾਯੂਸ ਹੋ ਜਾਂਦੇ ਆ ਸਾਡੇ ਦਫ਼ਤਰਾਂ ਦੇ ਵਿੱਚ।
ਹੂੰ ਹੂੰ ਜੀ, ਮਤਲਬ ਕਿਵੇਂ ਵਿਸ਼ਵਾਸ ਵੱਜੂਗਾ ਜੇ ਇਹੋ ਜਿਹੇ ਲੋਕ ਅੱਗੇ ਆਉਂਦੇ ਰਹੇ? ਲੋਕਾਂ ਦਾ ਵਿਸ਼ਵਾਸ ਤਾਂ ਬਿਲਕੁਲ ਟੁੱਟ ਜਾਊਗਾ। ਜਿਨ੍ਹਾਂ ਤੋਂ ਸਾਨੂੰ ਆਸ ਹੈ, ਸਾਡੀ ਰੱਖਿਆ ਜਿਨ੍ਹਾਂ ਨੇ ਕਰਨੀ ਹੈ, ਸਾਡੀ ਜਾਨ ਮਾਲ ਦੀ ਰੱਖਿਆ ਕਰਨੀ ਹੈ, ਸਾਡੇ ਨਾਲ ਠੱਗੀ ਨਾ ਹੋ ਜੇ, ਕੋਈ ਮੰਦਭਾਗੀ ਘਟਨਾ ਨਾ ਵਾਪਰੇ, ਪੁਲਿਸ ਨੇ ਤਾਂ ਦੇਖਣਾ, ਤੇ ਲੋਕਾਂ ਦਾ ਵਿਸ਼ਵਾਸ ਬਹਾਲ ਕਿਵੇਂ ਹੋਊਗਾ?
ਦੇਖੋ ਜੀ ਮਕਬੂਲ ਜੀ, ਇਹ ਤਾਂ ਹੁਣ ਵੇਖਣਾ ਸਰਕਾਰਾਂ ਨੇ ਵੀ ਇਹ ਅਫਸਰ, ਹੁਣ ਸਰਕਾਰਾਂ ਨੂੰ ਪਤਾ ਹੀ ਹੈ ਜਿਹੜੇ ਅਫਸਰਾਂ ਨੂੰ ਲਾ ਰਹੇ ਆ ਇਹੋ ਜਿਹੇ ਕਰਪਟ ਅਫਸਰਾਂ ਨੂੰ।
ਹੂੰ ਹੂੰ
ਹੁਣ ਜਿਵੇਂ ਮਕਬੂਲ ਜੀ ਤੁਸੀਂ ਵੀ ਪੁਲਿਸ ਅਫਸਰ ਰਹੇ ਹੋ, POLICE police ਦਾ ਵੱਖਰਾ ਵੱਖਰਾ ਮਤਲਬ ਆ, P ਦਾ ਵੱਖਰਾ, O ਦਾ ਵੱਖਰਾ, L ਦਾ ਵੱਖਰਾ, C ਦਾ ਵੱਖਰਾ, E ਦਾ।
ਹੂੰ ਹੂੰ ਜੀ।
ਤੇ ਇਹਦੇ ਵਿੱਚ ਜਿੰਨੇ ਵੀ ਇਹਦੇ ਤੁਸੀਂ ਅਰਥ ਕੱਢੋਗੇ ਨਾ, ਉਹ ਇਹਦੇ ਉਲਟ ਜਾਂਦੇ ਆ।
ਠੀਕ। ਚੌਧਰੀ ਸਾਹਿਬ, ਤੁਸੀਂ ਆਪ ਰਹੇ ਹੋ, SHO ਵੀ ਰਹੇ ਹੋ, ਲੰਮਾ ਸਮਾਂ ਜੌਬ ਕੀਤੀ ਹੈ, ਤੇ ਪਰ ਦੇਖੋ ਤੁਸੀਂ, ਜੇ ਆਪਾਂ ਥੋੜਾ ਸਮਾਂ ਪਹਿਲਾਂ ਦੀ ਗੱਲ ਕਰੀਏ ਤਾਂ ਜਿਹੜਾ ਕੋਈ ਮਦਈ ਸੀ, ਜਿਹਦੇ ਨਾਲ ਧੋਖਾ ਹੁੰਦਾ ਸੀ, ਉਹ ਥਾਣੇ ਜਾਂਦਾ ਸੀ, ਉਹਨੂੰ SHO ਕਹਿੰਦਾ ਸੀ ਬੈਠੋ ਜੀ ਕੋਈ ਨਾ, ਅਸੀਂ ਜਿਹੜਾ ਵੀ ਗੁਨੇਗਾਰ ਆ ਉਹਨੂੰ ਚੱਕ ਕੇ ਲਿਆਵਾਂਗੇ, ਛਿੱਤਰ ਫੇਰਾਂਗੇ, ਇਨਸਾਫ ਮਿਲੂਗਾ। ਪਰ ਅੱਜ ਉਲਟ ਹੋ ਗਿਆ ਚੌਧਰੀ ਸਾਹਿਬ, ਸੁਣਨ ਵਾਲੀ ਗੱਲ ਹੈ, ਅੱਜ ਉਲਟ ਹੋ ਗਿਆ। ਜਿਹੜਾ ਮਦਈ ਆ, ਜਿਹਨੂੰ ਇਨਸਾਫ ਦੀ ਲੋੜ ਹੈ, ਉਹਨੂੰ ਕਹਿਣਗੇ ਉਲਟਾ ਉਹਦੇ ਨਾਲ ਗਲਤ ਵਿਵਹਾਰ ਹੁੰਦਾ, ਤੂੰ ਸਾਨੂੰ ਪੁੱਛ ਕੇ ਪੈਸੇ ਦਿੱਤੇ ਸੀ, ਤੂੰ ਅੰਨ੍ਹਾ ਸੀ। ਔਰ ਜਿਹੜਾ ਬੰਦਾ ਠੱਗ ਹੈ, ਭਾਵੇਂ ਟਰੈਵਲ ਏਜੰਟ ਠੱਗੀਆਂ ਮਾਰ ਕੇ ਭਾਜੇ, ਭਾਵੇਂ ਕੋਈ ਜ਼ਮੀਨ 'ਚ 420 ਕਰ ਜੇ, ਭਾਵੇਂ ਕਿਸੇ ਨੇ ਕੋਈ ਲੁੱਟਿਆ ਹੋਇਆ ਕੋਈ, ਉਹਨਾਂ ਦਾ ਐਡਾ ਕੁ ਸਤਿਕਾਰ ਹੁੰਦਾ, ਉਹਨਾਂ ਨੂੰ ਫੋਨ ਤੇ ਕਹਿਣਗੇ ਤੁਸੀਂ ਆ ਜਾਓਗੇ ਜੀ 2 ਮਿੰਟ ਲਈ, ਆ ਬੈਠਾ ਯਾਰ ਆਇਆ, ਉਹਨੂੰ ਚਾਹ ਪਾਣੀ ਵੀ ਪੁੱਛਦੇ ਨੇ, ਸਾਰਾ ਕੁਝ ਕਰਦੇ ਆ। ਫਿਰ ਆਪਾਂ ਕਿੱਥੋਂ ਇਨਸਾਫ ਭਾਲਦੇ ਆ? ਕਿਉਂ ਇਹ ਹੋ ਰਿਹਾ?
ਉਹਨਾਂ ਕੋਲੋਂ ਆਸ ਹੁੰਦੀ ਹੈ ਨਾ ਜੀ ਵੀ ਤਕੜਾ ਬੰਦਾ ਵੀ ਕੋਈ ਨਾ ਕੁਝ ਦੇ ਕੇ ਜਾਊਗਾ, ਆਊਗਾ ਤਾਂ ਵੀ ਦੇ ਕੇ, ਜੇ ਲੈ ਕੇ ਆਊਗਾ, ਜੇ ਜਾਊਗਾ ਫਿਰ ਦੁਬਾਰਾ ਤੇ ਫਿਰ ਉਹ ਦੇ ਕੇ ਜਾਊਗਾ।
ਹੂੰ ਹੂੰ ਤੇ ਫਿਰ ਰੋਕੂਗਾ ਇਹਨੂੰ ਕੌਣ ਰੋਕੂਗਾ? ਫਿਰ ਸਾਰੇ ਲੋਕ ਹੁਣ CBI ਕੋਲ ਜਾਣਗੇ।
ਸਰਕਾਰਾਂ ਨੂੰ ਰੋਕਣਾ ਚਾਹੀਦਾ ਇਹਦੇ 'ਚ, ਜਿਵੇਂ ਡਾਇਰੈਕਟਰ ਜਨਰਲ ਲੱਗੇ ਉਹਨਾਂ ਨੂੰ ਵੇਖਣਾ ਚਾਹੀਦਾ ਕਿਹੜੇ ਕਿਹੜੇ ਅਫਸਰ ਹੈ।
ਹੂੰ
ਹੁਣ ਜਿਹੜਾ ਬੰਦਾ ਆਪ ਤਰਸ ਦੇ ਆਧਾਰ ਤੇ ਭਰਤੀ ਹੋਇਆ, ਇਹ ਹਰਚਰਨ ਸਿੰਘ ਭੁੱਲਰ ਤਰਸ ਦੇ ਆਧਾਰ ਤੇ ਭਰਤੀ।
ਹੂੰ ਨਹੀਂ, ਇਹਨਾਂ ਤੇ ਕੀ ਤਰਸ ਕੀਤਾ ਸੀ ਵੀ ਇਹਨਾਂ ਦੇ ਡੈਡੀ IG ਸੀ ਉਸ ਸਮੇਂ ਦੇ ਵਿੱਚ, ADGP ਸੀ ਜਾਂ DGP ਸੀ, ਇਹ ਤਰਸ ਕੀਤਾ ਹੈ?
ਮੈਂ ਉਹੀ ਚੀਜ਼ਾਂ ਦੱਸਣ ਲੱਗਾ ਜੀ, ਤਰਸ ਦੇ ਆਧਾਰ ਤੇ ਤਾਂ ਹੁੰਦਾ ਵੀ ਮਹਿਕਮੇ ਦੇ ਕੋਈ ਇਹੋ ਜਿਹੀ ਐਕਸੀਡੈਂਟ ਹੋ ਜਾਏ, ਇਹੋ ਜਿਹੀ ਟ੍ਰੈਜਡੀ ਹੋਵੇ ਵੀ ਪਿੱਛੇ ਪਰਿਵਾਰ ਦਾ ਪਿੱਛੇ ਕੋਈ ਕਮਾਊ ਸਾਧਨ ਨਹੀਂ, ਇਸ ਕਰਕੇ ਵੀ ਤਰਸ ਦੇ ਆਧਾਰ ਤੇ ਭਰਤੀ ਕਰ ਲਿਆ ਵੀ ਭਰਤੀ ਕਰ ਲੈਂਦੇ। ਪਰ ਇਹ ਹੁਣ ਤਰਸ ਦੇ ਆਧਾਰ ਤੇ ਭਰਤੀ ਕਿਹੜੇ ਹਿਸਾਬ ਨਾਲ ਕੀਤਾ? ਤੇ ਹੁਣ ਚਲੋ ਤਰਸ ਦੇ ਆਧਾਰ ਤੇ ਭਰਤੀ ਕਰ ਲਿਆ ਤਾਂ ਹੁਣ ਤਰਸ ਦੀ ਨਾ ਕਰਨਾ ਇਹਨੇਗਾ, ਕੀ ਕਰੂਗਾ ਇਹਨਾਂ ਤੇ ਲੋਕਾਂ ਦੇ ਤਰਸ?
ਹੂੰ ਹੂੰ ਨਹੀਂ, ਫਿਰ ਚੌਧਰੀ ਸਾਹਿਬ, ਉਹ ਜਦੋਂ ਤਰਸ ਦੇ ਆਧਾਰ ਤੇ ਕੀਤਾ, ਸਰਕਾਰਾਂ ਬਦਲਦੀਆਂ ਰਹੀਆਂ ਨੇ, ਹੁਣ ਤਾਂ ਬਦਲਾਅ ਵਾਲੀ ਸਰਕਾਰ ਆਈ ਸੀ, ਉਹ ਕਿਉਂ ਨਹੀਂ ਇਹਨਾਂ ਨੇ ਕਾਗਜ਼ ਪੱਤਰ ਚੈੱਕ ਕੀਤੇ ਵੀ ਤੂੰ ਭਾਈ ਸਿਪਾਹੀ ਬਣਨ ਦੇ ਲਾਇਕ ਨਹੀਂ ਸੀ, ਤੂੰ DSP ਭਰਤੀ ਹੋਇਆ।
ਨਹੀਂ ਕਰਦਾ।
ਦੂਜਾ, ਇੱਕ DSP ਦਾ ਕਿਸਾਨਾਂ ਨਾਲ ਪੰਗਾ ਪੈਣ ਤੋਂ ਬਾਅਦ ਉਹਦੇ ਕਾਗਜ਼ਾਂ ਤੇ ਜਿਹੜੀਆਂ ਡਿਗਰੀਆਂ ਤੇ ਉਹ ਸਵਾਲ ਉੱਠੇ, ਉਹ ਵੀ ਮੁੱਦਾ ਵਿੱਚ ਹੀ ਹੈ। ਕਾਂਗਰਸ ਵੇਲੇ ਕਹਿੰਦੇ, ਉਹ ਕਹਿੰਦੇ ਸੀ ਵੀ ਜਾਲੀ ਡਿਗਰੀਆਂ ਸੀ ਇਸ ਬੀਬੀ ਦੀਆਂ, ਇਸ ਮੈਡਮ ਦੀਆਂ। ਉਹ ਜਦੋਂ ਕਿ ਆਮ ਬੰਦਾ ਵੀ ਜੇ ਫੜਿਆ ਜਾਵੇ ਜਾਲੀ ਡਿਗਰੀਆਂ ਦਾ, ਉਹ ਤੇ ਪਰਚਾ ਦਰਜ ਵੀ ਹੁੰਦਾ।
ਤੇ ਇਹਨਾਂ ਨੂੰ ਸਸਪੈਂਡ ਕਰਕੇ ਪਰਚਾ ਦਰਜ ਕਿਉਂ ਨਹੀਂ ਕੀਤਾ ਜਾਂ ਸਾਬਤ ਕਿਉਂ ਨਹੀਂ ਕੀਤਾ ਵੀ ਭਾਈ ਇਹ ਬੀਏ ਸਹੀ ਹੈ? ਇਹ ਗੱਲਾਂ ਕਿਉਂ ਦੱਬੀਆਂ ਜਾਂਦੀਆਂ ਨੇ?
ਦੇਖੋ ਜੀ ਮਕਬੂਲ ਜੀ, ਉਹ ਜਿਹੜੀ ਬੀਬਾ ਸੀ ਨਾ ਡੀਐਸਪੀ ਨਾਭਾ, ਉਹਦਾ ਜਿਹੜਾ ਰੌਲਾ ਪਿਆ ਸੀ ਨਾ, ਉਹਦੇ ਚ ਇੱਕ ਦੋ ਇੰਟਰਵਿਊਆਂ ਬੰਦਿਆਂ ਨੇ ਗਲਤ ਕਰ ਦਿੱਤੀਆਂ। ਉਹ ਕਹਿੰਦੇ ਵੀ ਇਹਦੀ ਡਿਗਰੀ ਹੈ, ਪਰ ਉਹਦੀ ਜਿਹੜੀ ਡਿਗਰੀ ਸੀ ਨਾ ਉਹ ਲਵਲੀ ਯੂਨੀਵਰਸਿਟੀ ਦੀ ਸੀਗੀ, ਉਹ ਕਲੀਅਰ ਹੋ ਗਿਆ ਸੀ ਬਾਅਦ ਦੇ ਵਿੱਚ।
ਇੱਥੋਂ ਲੁਧਿਆਣਾ ਜਲੰਧਰ ਤੋਂ ਐਲਪੀਯੂ ਦੇ ਵਿੱਚੋਂ, ਲਵਲੀ ਯੂਨੀਵਰਸਿਟੀ ਚੋਂ। ਜੀ
ਬਿਲਕੁਲ ਬਿਲਕੁਲ ਬਿਲਕੁਲ, ਉਹਨਾਂ ਨਾਲ ਮੇਰੀ ਗੱਲ ਵੀ ਹੋਈ ਸੀ, ਉਹ ਸਹੀ ਸੀ। ਪਰ ਸਾਡੇ ਜਿਹੜੇ ਲੋਕ ਆ ਨਾ, ਜਿਹੜੀ ਇੰਟਰਵਿਊਆਂ ਕਰਨ ਵਾਲੇ, ਜਿਹੜੇ ਫੇਸਬੁੱਕ ਵਿਦਵਾਨ ਬਣ ਜਾਂਦੇ ਆ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਹੈ ਵੀ ਇਹਦੀ ਪਹਿਲਾਂ ਤਸਦੀਕ ਤਾਂ ਕਰ ਲਓ ਯਾਰ, ਤਸਦੀਕ ਕਰਕੇ ਬੋਲੋ।
ਜੀ, ਬਿਲਕੁਲ ਸਹੀ ਗੱਲ। ਹੂੰ
ਇੱਕ ਪਾਸੇ ਤਾਂ ਤੁਸੀਂ ਪਹਿਲਾਂ ਤਾਂ ਉਹਤੇ ਤਸਦੀਕ ਕੀਤਾ ਨਹੀਂ, ਪਹਿਲਾਂ ਤਾਂ ਉਹਦੇ ਜਾਅਲੀ ਡਿਗਰੀਆਂ ਬਾਰੇ ਦੱਸਿਆ, ਬਾਅਦ ਚ ਉਹੀ ਬੰਦੇ ਜਾ ਕੇ ਉਹ ਕਹੀ ਜਾਂਦੇ ਨਹੀਂ ਜੀ ਨਹੀਂ ਨਹੀਂ ਅਸੀਂ ਪਤਾ ਕਰਾ ਲਏ।
ਹੂੰ
ਇਹ ਚੰਗੀਆਂ ਨਹੀਂ ਗੱਲਾਂ।
ਜੀ ਚੌਧਰੀ ਸਾਹਿਬ, ਕਿਵੇਂ ਲੱਗਦਾ ਫਿਰ ਇਹ ਜਿਹੜਾ ਇਮਾਨਦਾਰ ਅਫਸਰ ਨੇ ਜਿਹੜੇ, ਜਦ ਤੱਕ ਜਿਵੇਂ ਤੁਸੀਂ ਕਿਹਾ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਉਹ ਜਦੋਂ ਬਾਂਹ ਖੜਕੀ, ਮਤਲਬ ਕੋਈ ਸਿਪਾਹੀ ਤੋਂ ਲੈ ਕੇ ਆਈਜੀ ਡੀਜੀਪੀ ਤੱਕ ਕੋਈ ਐਸੇ ਅਫਸਰ ਨਹੀਂ ਜਿਹੜੇ ਆਉਣ ਅੱਗੇ ਵੀ ਸਾਡੇ ਮਹਿਕਮੇ ਨੂੰ ਭਾਈ ਬਦਨਾਮ ਨਾ ਕਰੋ, ਇੱਥੇ ਚੰਗੇ ਅਧਿਕਾਰੀ ਵੀ ਨੇ, ਚੰਗੇ ਅਫਸਰ ਨੇ। ਕਿਉਂ ਨਹੀਂ ਬਾਂਹ ਖੜੀ ਕਰਕੇ ਕਹਿੰਦੇ ਵੀ ਅਸੀਂ ਇਮਾਨਦਾਰ ਹੈ, ਅਸੀਂ ਇਮਾਨਦਾਰੀ ਨਾਲ ਆਪਣੀ ਡਿਊਟੀ ਕਰਾਂਗੇ, ਵੀ ਕੋਈ ਵੀ ਬੰਦਾ ਆ ਕੇ ਸਾਨੂੰ ਕਦੇ ਕਹਿ ਨਹੀਂ ਸਕਦਾ ਵੀ ਅਸੀਂ ਕਰਪਟ ਹੈ?
ਇਹ ਤਾਂ ਹੁਣ ਚਾਹੀਦਾ ਜੀ ਜਿਹੜੇ ਇਮਾਨਦਾਰ ਅਫਸਰ ਆ।
ਹੂੰ
ਹੁਣ ਇੱਕ ਅਫਸਰ ਦਾ ਮੈਂ ਨਾਂ ਲੈ ਦੇਣਾ, IPS ਸੀਗੇ ਨਿਰਲਵ ਕਿਸ਼ੋਰ ਜੀ, ਉਹਨਾਂ ਦਾ ਪਤਾ ਹੀ ਨਹੀਂ, ਮੇਰੇ ਖਿਆਲ ਰਿਟਾਇਰਮੈਂਟ ਹੋਣ ਵਾਲੇ, ਉਹਨਾਂ ਨੂੰ ਕਦੇ SSP ਲਾਇਆ ਹੀ ਨਹੀਂ।
ਜੀ
ਉਹ ਮੇਰੇ ਖਿਆਲ DIG ਹੋਣਗੇ, ਸ਼ਾਇਦ ADGP ਹੋਣਗੇ। ਉਹ ਇਹੋ ਜਿਹੇ ਅਫਸਰ ਤਾਂ ਲਾ ਨਹੀਂ ਰਹੇ।
ਨਹੀਂ
ਕੁਝ ਨਾ ਕੁਝ ਜੇ 10 ਅਫਸਰ ਉਹੋ ਜਿਹੇ ਲਾਤੇ ਤਾਂ 3-4 ਅਫਸਰ ਉਹੋ ਜਿਹੇ ਲਾ ਦੇਣੇ ਆ ਜਿਹੜੇ ਕਮਾਊ ਪੁੱਤ।
ਬਿਲਕੁਲ ਬਿਲਕੁਲ ਜੀ। ਤੇ ਇੱਕ ਇਹ ਨਹੀਂ ਲੱਗਦਾ ਕਿ ਆਪਾਂ ਆਮ ਲੋਕ ਨੇ ਡਰਦੇ ਨੇ ਇਹ ਥਾਣਿਆਂ 'ਚ ਜਾਣ ਤੋਂ, ਡਰਦੇ ਨੇ ਅਧਿਕਾਰੀਆਂ ਕੋਲ ਜਾਣ ਤੋਂ, ਡਰਦੇ ਨੇ ਅਫਸਰਾਂ ਕੋਲ ਜਾਣ ਤੋਂ, ਮਤਲਬ ਸਿਕਿਉਰਿਟੀ ਇਹਨਾਂ ਕੋਲੇ, ਜਿਵੇਂ ਵੱਧ ਪਾਇਲਟਾਂ ਇਹਨਾਂ ਕੋਲੇ, ਐਸਪੀ ਕੋਲੇ, ਐਸਐਸਪੀ ਕੋਲੇ ਦੋ ਦੋ ਪਾਇਲਟਾਂ, ਡੀਐਸਪੀ ਕੋਲੇ ਪਾਇਲਟ, ਗਨਮੈਨ ਤੇ ਗਨਮੈਨ, ਕਿਉਂ ਮਹਿਕਮੇ ਤੇ ਇੰਨਾ ਕੁ ਵਜਨ ਪਾਇਆ?
ਠੀਕ ਹੈ ਨਾ।
ਕੀ ਇਹਨਾਂ ਨੂੰ ਖਤਰਾ ਜਿਹੜੇ ਆਪਣੀ ਰੱਖਿਆ ਨਹੀਂ ਕਰ ਸਕਦੇ, ਆਮ ਜਨਤਾ ਦੀ ਕੀ ਰੱਖਿਆ ਕਰੂਗੇ?
ਤੁਸੀਂ ਕੱਲ ਮੇਰਾ ਖਿਆਲ ਸੁਣਿਆ ਹੋਣਾ, ਮੈਂ ਕੁੰਵਰ ਵਿਜੇ ਪ੍ਰਤਾਪ ਜੀ ਦਾ ਬਹੁਤ, ਉਹਨਾਂ ਦਾ ਬਹੁਤ ਪਿਆਰ ਕਰਦਾ, ਉਹਨਾਂ ਨੂੰ ਮੈਂ ਮਿਲਦਾ ਕਈ ਵਾਰੀ ਮਿਲ ਕੇ ਵੀ ਆਇਆ।
ਜੀ
ਉਹਨਾਂ ਦੀ ਕੱਲ ਤੁਸੀਂ ਇੰਟਰਵਿਊ ਸੁਣੀ ਹੋਣੀ ਆ, ਉਹਨਾਂ ਨੇ ਕਿਹਾ ਸੀ ਕਿ ਮੈਨੂੰ ਵੀ DIG Ropar ਲਾਇਆ ਸੀ ਇੱਕ ਵਾਰੀ।
ਜੀ
ਉਹ ਕਹਿੰਦੇ ਵੀ ਜਦੋਂ DIG Ropar ਮੈਨੂੰ ਲਾਇਆ ਨਾ ਤੇ ਮੈਨੂੰ ਮੁਬਾਰਕਾਂ ਦੇ ਦਿੱਤੀਆਂ ADGP ਸਾਰਿਆਂ ਨੇ, ਇੰਟੈਲੀਜੈਂਸ ਨੇ ਪਹਿਲਾਂ ਮੁਬਾਰਕ ਦੇਤੀ ਵੀ ਆਪਣੇ ਕੁੰਵਰ ਜੀ ਤੁਸੀਂ DIG ਤੁਹਾਨੂੰ ਲਾ ਦਿੱਤਾ ਤੇ ਤੁਸੀਂ ਜਾ ਕੇ ਪਵਾਓ ਹਾਜ਼ਰੀ, ਤੇ ਕਹਿੰਦੇ ਮੈਨੂੰ ਹਾਜ਼ਰੀ ਪਵਾਉਣ ਹੀ ਨਹੀਂ ਦਿੱਤੀ।
ਹੂੰ ਹੂੰ ਜੀ ਹੂੰ
ਕਿਉਂ? ਕਿਉਂਕਿ ਜਿਹੜੇ ਲੋਕ ਕਰਪਸ਼ਨ ਦਿੰਦੇ ਆ, ਜਿਹੜੇ ਕਿ ਮਾੜੇ ਕੰਮ ਕਰਦੇ ਆ, ਉਹਨਾਂ ਨੂੰ ਵੀ ਪਤਾ ਹੁੰਦਾ ਹੈ ਵੀ ਇਸ ਅਫਸਰ ਨੇ ਕਰਪਸ਼ਨ ਨਹੀਂ ਕਰਨੀ ਤੇ ਇਹ ਸਾਡੇ ਸਾਰੇ ਧੰਦੇ ਬੰਦ ਕਰਾਊ।
ਹੂੰ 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 ਜੀ
ਉਹ ਕੁੰਵਰ ਵਿਜੇ ਪ੍ਰਤਾਪ ਜੀ ਨੇ ਕੱਲ ਦੱਸਤਾ ਸੀ। ਇਸ ਕਰਕੇ ਜਿਹੜੇ ਕਮਾਊ ਪੁੱਤ ਉਹੀ ਲੱਗਣਗੇ।
ਜੀ ਕਮਾਊ ਪੁੱਤ ਇਹ ਨਹੀਂ ਦਿਖਦਾ ਵੀ ਲੋਕਾਂ ਦੀ ਲੁੱਟ ਕਰਦੇ ਨੇ, ਚੰਗੇ ਕੰਮ ਕਰਨ ਵਾਲੇ ਵੀ ਡਰਦੇ ਨੇ, ਜਿਹੜੇ ਗਲਤ ਕੰਮ ਕਰਦੇ ਨੇ, ਗਲਤ ਧੰਦੇ ਕਰਦੇ, ਉਹਨਾਂ ਦੀਆਂ ਮੌਜਾਂ ਲੱਗ ਜਾਂਦੀਆਂ ਨੇ ਵੀ ਇਹੋ ਜਿਹੇ ਅਫਸਰ ਸਾਤੋਂ ਪੈਸਾ ਲੈ ਕੇ ਉਹ ਲੋਕਾਂ ਨੂੰ ਲੁੱਟਦੇ ਆ। ਅੱਜ ਪੰਜਾਬ ਦੇ ਹਾਲਾਤ ਦੇਖੋ, ਇੱਕ ਕਬਾੜ ਦਾ ਕੰਮ ਕਰਨਾ ਵੱਡੇ ਪੱਧਰ ਤੇ, ਉਹ ਤੋਂ 8 ਲੱਖ ਦੀ ਮੰਗ ਕੀਤੀ ਜਾਂਦੀ ਹੈ। ਕੱਲਾ ਗੋਬਿੰਦਗੜ੍ਹ ਦੇ ਵਿੱਚ ਇਹ ਨਹੀਂ, ਉੱਥੋਂ ਤਾਂ ਇਹ ਹਿਸਾਬ ਨਾਲ 8 ਕਰੋੜ ਰੁਪਈਆ ਮਹੀਨਾ ਜਾਂਦਾ ਹੋਣਾ ਜੇ। ਉੱਥੇ ਤਾਂ ਕਿੰਨੇ ਹੀ ਲੋਕ ਨੇ ਜਿਹੜੇ ਕਬਾੜ ਦਾ ਕੰਮ ਕਰਦੇ ਆ, ਕਿੰਨੇ ਹੀ ਲੋਕ ਆ ਜਿਹੜੇ ਆ crime ਦੇ ਵਿੱਚ ਆ ਏਜੰਟ ਠੱਗੀਆਂ ਮਾਰ ਰਹੇ ਨੇ ਲੋਕਾਂ ਦੇ ਨਾਲ, ਉੱਥੋਂ ਕਿੰਨੇ ਕੁ ਪੈਸੇ ਜਾਂਦੇ ਹੋਣੇ?
ਮਕਬੂਲ ਜੀ ਦੇਖੋ, ਇੱਕ ਮੈਂ ਚਲੋ ਇਹਦੀ ਚੀਜ਼ ਦੀ ਪੁਸ਼ਟੀ ਤਾਂ ਨਹੀਂ ਕਰਦਾ, ਮੈਂ ਤਾਂ ਕੁਐਸਚਨ ਨਹੀਂ ਲਾਉਂਗਾ। ਮੈਂ ਇਹ ਵੀ ਪਤਾ ਲੱਗਾ ਵੀ ਗੱਲਾਂ ਉੱਡਦੀਆਂ, ਉਹ ਕਹਿੰਦੇ ਸੀ ਵੀ ਰਿਟਾਇਰਮੈਂਟ ਜਾਣ ਵਾਲੇ ਸੀ ਤੇ ਉਹ ਕਹਿੰਦੇ ਸੀ ਵੀ ਅਗਲਾ ਇਲੈਕਸ਼ਨ ਵੀ ਸ਼ਾਇਦ ਲੜਨ ਤੇ 5-7 MLA ਨੂੰ ਵੀ ਲੜਾ ਦੇਣੇ ਇਹ ਵੀ ਚੱਲ ਅਸੀਂ ਚਾਰ ਪੈਸੇ ਅਸੀਂ ਲਾਵਾ। ਇਹੋ ਜਿਹੀਆਂ ਗੱਲਾਂ ਵੀ ਬਾਹਰ ਆਈਆਂ, ਪਰ ਮੈਂ ਪੁਸ਼ਟੀ ਨਹੀਂ ਕਰਦਾ।
ਜੀ ਬਿਲਕੁਲ।
ਫਿਰ ਤਾਂ
ਚੌਧਰੀ ਸਾਹਿਬ, ਤੁਸੀਂ ਮਹਿਕਮੇ 'ਚ ਰਹੇ ਹੋ, ਇੱਕ ਹੌਲਦਾਰ, ਸਿਪਾਹੀ, ASI, DSP ਕਰੀਏ, SHO ਦੀ ਗੱਲ ਕਰੀਏ, ਇਹਨਾਂ ਦੀਆਂ ਪ੍ਰਾਪਰਟੀਆਂ ਦੀ ਗੱਲ ਕਰਦੇ ਨੇ, ਕਈ ਸਵਾਲ ਉੱਠਦੇ ਨੇ। ਅੱਜ ਇਹ DIG ਸਾਹਿਬ ਦੀ ਪ੍ਰਾਪਰਟੀ ਤੋਂ ਸਵਾਲ ਉੱਠੇ ਨੇ ਕਿ ਇਕੱਲੇ ਇਹ ਨਹੀਂ, ਹੋਰ ਵੀ ਮਹਿਕਮੇ ਦੇ ਵਿੱਚ ਕਾਲੀਆਂ ਭੇਡਾਂ ਨੇ। ਜੇ ਕਿਤੇ ਹੋਰ ਜਾਂਚ ਹੋਵੇ ਤਾਂ ਇਹਨਾਂ ਕੋਲੋਂ ਪ੍ਰਾਪਰਟੀਆਂ, ਆਣਾ ਲਾਨੀਆਂ ਪ੍ਰਾਪਰਟੀਆਂ, ਸੋਨਾ, ਰਿਸ਼ਤੇਦਾਰਾਂ ਦੇ ਨਾਂ ਤੇ ਜ਼ਮੀਨਾਂ ਜਾਇਦਾਦਾਂ, ਬਹੁਤ ਕੁਝ ਨਿਕਲ ਸਕਦਾ।
ਦੇਖੋ ਜੀ, ਜਿਹੜੇ IAS ਹੋ ਗਏ, IPS ਹੋ ਗਏ ਜਾਂ PPS ਹੋ ਗਏ ਜਾਂ ਕੋਈ ਵੀ ਅਫਸਰ ਹੈ, ਜਿਹੜੇ ਕਿ ਬਾਰ-ਬਾਰ ਜ਼ਿਲ੍ਹਿਆਂ ਦੇ ਵਿੱਚ ਚੰਗੀ ਜਾਂ ਪੋਸਟਿੰਗਾਂ ਹੁੰਦੀਆਂ, ਉਹਨਾਂ ਦੀ ਤਾਂ ਜ਼ਰੂਰੀ ਹੈ ਉਹਦੀ ਚੈੱਕ ਕਰੋ। ਜਿਹੜੇ ਕੋਈ ਖੁੱਡੇ ਲਾਈਨ ਬੈਠੇ ਉਹਨਾਂ ਦਾ ਪਤਾ ਕਰੋ ਭਾਈ ਤੁਸੀਂ ਕਿੱਥੇ ਬੈਠੇ ਹੋ।
ਨਹੀਂ, ਜਿਹੜੇ ਜਿਨ੍ਹਾਂ ਨੇ 10-10 ਸਾਲਾਂ ਤੋਂ SHO ਲੱਗੇ ਹੋਏ ਨੇ, 15-15 ਸਾਲਾਂ ਤੋਂ, ਉਹਨਾਂ ਦੀ ਨਹੀਂ ਪ੍ਰਾਪਰਟੀ ਦੀ ਜਾਂਚ ਹੋਣੀ ਚਾਹੀਦੀ?
ਬਿਲਕੁਲ ਜੀ, ਸਾਰਿਆਂ ਦੀ। ਹੁਣ ਭਗਵੰਤ ਮਾਨ ਸਾਹਿਬ ਬਦਲਾਅ ਲੈ ਕੇ ਆਏ ਸੀ ਮਾਨ ਸਾਹਿਬ, ਤੇ ਇੱਕ ਆਹ ਬਹੁਤ ਵੱਡਾ ਸਵਾਲ ਹੈ ਜੀ ਕਿ ਤੁਹਾਡੀ ਵਿਜੀਲੈਂਸ ਕਿੱਥੇ ਹੈ? ਇੱਕ ਬਾਹਰੋਂ ਆ ਕੇ CBI raid ਕਰ ਰਹੀ ਹੈ ਇੱਕ ਹਾਈ ਲੈਵਲ ਦੇ ਅਫਸਰ ਤੇ, DIG ਦਾ, ਚਲੋ ਛੋਟਾ ਮੋਟਾ ਤਾਂ ਚਲੋ ਅਸੀਂ ਮੰਨ ਲੈਂਦੇ, ਪਰ DIG rank. ਤੇ ਮਕਬੂਲ ਜੀ ਇੱਕ ਚੀਜ਼ ਹੋਰ ਹੈ, ਇਹਨਾਂ ਦੇ ਫਾਦਰ ਸਾਹਿਬ ਦੀ, ਚਲੋ ਉਹ ਇਮਾਨਦਾਰ ਤਾਂ ਸੀਗੇ, ਵਧੀਆ ਉਹਨਾਂ ਨੇ ਕੰਮ ਕਰਕੇ ਸੇਵਾਵਾਂ ਦਿੱਤੀਆਂ, ਉਹਨਾਂ ਨੇ DGP retire ਹੋਏ ਆ ਸਾਹਿਬ ਮਹਿਲ ਸਿੰਘ ਭੁੱਲਰ, ਪਰ ਉਹਨਾਂ ਨੇ ਵੀ ਕਿਤੇ ਨਾ ਕਿਤੇ ਨਾ ਸਾਡੀ ਪੁਲਿਸ ਉਹਨਾਂ ਤੇ ਮਾਯੂਸ ਹੋਈ ਹੈ, ਜ਼ਿਲ੍ਹਿਆਂ ਦੀ ਪੁਲਿਸ, ਕਿਉਂਕਿ ਉਹਨਾਂ ਨੇ ਪਲੇਅਰ ਬਾਰੇ ਭਰਤੀ ਕੀਤੇ ਸੀ, ਕੋਈ ਥਾਣੇਦਾਰ ਭਰਤੀ ਕਰ ਲਿਆ, ਕੋਈ DSP ਭਰਤੀ ਕਰ ਲਿਆ, ਕੋਈ ਇੰਸਪੈਕਟਰ ਭਰਤੀ ਕਰ ਲਿਆ, ਕੋਈ ਸਿੱਧੇ ਡਾਇਰੈਕਟ ਭਰਤੀ ਕਰ ਲਏ।
ਜੀ। ਨਹੀਂ, ਮਹਿਲ ਸਿੰਘ ਭੁੱਲਰ, ਤੁਸੀਂ ਮਹਿਲ ਸਿੰਘ ਭੁੱਲਰ ਦੀ ਗੱਲ ਕਰ ਰਹੇ ਹੋ, ਆਪ ਹੀ ਤੁਸੀਂ ਕਹਿੰਦੇ ਹੋ ਵੀ ਪਲੇਅਰ ਬੜੇ ਭਰਤੀ ਕੀਤੇ, ਕੀ ਮਾੜਾ ਕੀਤਾ ਉਹਨਾਂ ਨੇ?
ਉਹ ਫਿਰ ਕੀ ਸੀ
ਤਾਂ ਬਹੁਤ ਰੁਜ਼ਗਾਰ ਦਿੱਤੇ, ਪਲੇਅਰਾਂ ਨੂੰ ਮਾਨ ਸਤਿਕਾਰ ਦਿੱਤਾ, ਮਹਿਕਮੇ 'ਚ ਬੜੇ ਬੜੇ ਜੌਬ ਦਿੱਤੇ, ਤੇ ਆ ਖਲੀ ਵਰਗੇ ਜਿਹੜੇ ਲੜਦੇ ਆ, ਦਲੀਪ ਸਿੰਘ ਰਾਣਾ ਜਿਹਨੂੰ ਕਹਿੰਦੇ ਆ, ਉਹਨੂੰ ਵੀ ਇਹੀ ਲੈ ਕੇ ਆਏ ਸੀ, ਉਹਨਾਂ ਨੇ ਤਾਂ ਬਹੁਤ ਲੋਕਾਂ ਨੂੰ ਰੁਜ਼ਗਾਰ ਦਿੱਤਾ। ਤੁਹਾਨੂੰ ਲੱਗਦਾ ਵੀ ਉਹਨਾਂ ਦੇ ਨਾਮ ਵੀ ਧੱਬਾ ਲਾਤਾ?
ਰੁਜ਼ਗਾਰ? ਮੈਂ ਵੀ ਮੰਨਦਾ ਮਕਬੂਲ ਜੀ, ਬਿਲਕੁਲ ਜੀ, ਮੈਂ ਇੱਕ ਧੱਬਾ ਦੀ ਗੱਲ ਕਰਦਾ, ਮੈਂ ਇਹ ਗੱਲ ਕਹਿਣਾ ਵੀ ਜਿਹੜੇ ਉਹਨਾਂ ਨੇ ਭਰਤੀ ਕੀਤੇ, ਡਾਇਰੈਕਟ ਭਰਤੀ ਕਰ ਕਰਕੇ ਇੰਟਰ ਅਪਰ ਲੋਅਰ ਕਰਾਈ ਨਾ, ਉਹ ਜ਼ਿਲ੍ਹੇ ਦੀ ਪੁਲਿਸ ਦੇ ਵਿੱਚ ਵੀ ਬੇੜਾ ਗਰਕ ਕੀਤਾ ਨਾ। ਜਿਹੜੇ ਅੱਜ ਹੌਲਦਾਰ ਤੋਂ ਸਬ ਇੰਸਪੈਕਟਰ, ਇੰਸਪੈਕਟਰ ਰਿਟਾਇਰ ਹੋਣੇ ਸੀ, ਜਿਹੜੇ DSP ਬਣਨੇ ਸੀ, ਉਹ ਬੰਦਿਆਂ ਦੇ ਪਿੱਛੇ ਨਹੀਂ ਰਹਿ ਗਏ।
ਜੀ।
ਉਹ
ਮਤਲਬ ਹੱਕ ਮਾਰਿਆ ਗਿਆ ਕਈਆਂ ਦਾ।
ਹੱਕ ਮਾਰਿਆ ਜੀ, ਉੱਥੇ ਹੱਕ ਵੱਜਿਆ ਪ੍ਰਮੋਸ਼ਨ ਤੇ, ਦੂਜਾ ਆਪਣੇ ਦੀ ਸੀਨੀਅਰਟੀ 'ਚ ਫਰਕ ਪਿਆ
ਜੀ।
ਇਹ ਤਾਂ ਸਾਰੇ ਜ਼ਿਲ੍ਹੇ ਨੂੰ ਪਤਾ ਹੈ, ਪੰਜਾਬ ਦੇ ਪੁਲਿਸ ਨੂੰ ਸਾਰੇ ਨੂੰ ਪਤਾ ਹੈ ਵੀ ਜਿਹੜਾ ਉੱਥੋਂ ਸਿੱਧਾ ਡਾਇਰੈਕਟ ਭਰਤੀ ਕਰਕੇ ਲਿਆ ਕੇ ਤੁਸੀਂ ਜੇ ਅੱਪਰ ਕਰਾਉਣੀ ਉਹਨੂੰ ਸਿੱਧਾ ਵਿੱਚ ਵਾੜਤਾ ਲਿਆ ਕੇ ਤੁਸੀਂ, ਐਂਟਰ ਸਿੱਧੀ ਵਿੱਚ ਲਿਆ ਕੇ ਵਾੜਤਾ, ਹੌਲਦਾਰ ਸਿੱਧਾ ਵਿੱਚ ਉੱਥੋਂ ਲਿਆ ਕੇ ਵਾੜਤਾ ਡਾਇਰੈਕਟ ਭਰਤੀ ਕਰਕੇ, ਤੇ ਪਿੱਛੇ ਪੰਜਾਬ ਦੇ ਪੁਲਿਸ ਜਿਹੜੇ ਕਾਬਲ ਅਫਸਰ ਬੈਠੇ ਉਹ ਪਿੱਛੇ ਨਾ ਰਹਿਣਗੇ।
ਜੀ ਬਿਲਕੁਲ ਠੀਕ ਹੈ ਚੌਧਰੀ ਸਾਹਿਬ, ਅੱਜ ਕੀ ਹੱਲ ਹੈ ਵੀ ਲੋਕਾਂ ਦਾ ਵਿਸ਼ਵਾਸ ਇਹਨੂੰ ਬਹਾਲ ਕਰੇ ਪੁਲਿਸ, ਸਰਕਾਰ ਹੈ ਜਿਹੜੀ ਬੈਠੀ ਹੈ, ਵੱਡੇ ਅਧਿਕਾਰੀ ਬੈਠੇ ਨੇ, ਕਿਸ ਤਰ੍ਹਾਂ ਇਹ ਲੋਕਾਂ ਨਾਲ ਮੇਲ ਮਿਲਾਪ ਵਧਾਉਣ ਵੀ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਪੁਲਿਸ ਦੇ ਉੱਤੇ ਦੁਬਾਰਾ ਬਣ ਜਾਵੇ?
ਮੈਂ ਮਾੜਾ ਨਹੀਂ ਕਹਿੰਦਾ ਉਹਨਾਂ ਨੂੰ। ਦੇਖੋ ਜੀ, ਹੁਣ ਤਾਂ ਸਾਲ ਰਹਿ ਗਿਆ, ਹੁਣ ਕਿਹੜਾ ਮੇਲ ਮਿਲਾਪ ਹੋਣਾ ਜੀ। ਤੇ ਮਕਬੂਲ ਜੀ, ਤੁਹਾਨੂੰ ਪਤਾ ਵੀ ਤੁਹਾਡੇ ਰਾਹੀਂ ਇੱਕ ਆਪਾਂ ਵਾਇਰਲੈਸ ਦਾ ਮਸਲਾ ਕਿੱਡਾ ਵੱਡਾ ਚੱਕਿਆ ਸੀ, ਬੈਟਰੀਆਂ ਹੋਰ ਤੇ ਸੈੱਟ ਹੋਰ, ਉਹਦਾ ਕੀ ਹੋਇਆ?
ਜੀ ਜੀ।
ਕਿੱਥੇ ਅਫਸਰ ਉਹ 20 ਵਾਰੀ ਸਿੱਟਾਂ ਬਹਿ ਗਈਆਂ, ਕਿਸੇ ਤੇ ਕਾਰਵਾਈ ਹੋਈ? ਇੱਕ
ਜਾਲੀ ਭਰਤੀ ਤੱਕ ਐਕਸਪੋਜ਼ ਹੋਈ ਸੀ ਉਹ।
ਬਿਲਕੁਲ ਜੀ ਬਿਲਕੁਲ ਭਰਤੀ ਹੋਈ ਜਿਹੜੀ ਬਿਨਾਂ ਜਨਤਕ ਅਖਬਾਰ ਦੇ ਵਿੱਚ, ਜਨਤਕ ਤੋਂ ਬਿਨਾਂ ਅਸੀਂ ਭਰਤੀ ਕਰ ਨਹੀਂ ਸਕਦੇ, ਉਹ ਜਿਹੜੀ ਬਿਨਾਂ ਜਨਤਕ ਕੀਤੇ ਅਖਬਾਰਾਂ ਦੇ ਵਿੱਚ ਭਰਤੀ ਹੋਈ 500 ਦੀ, ਕੋਈ ਕਾਰਵਾਈ ਹੋਈ?
ਹੂੰ ਹੂੰ ਜੀ, ਪਰ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਵੀ ਜਦ ਤੱਕ ਰਾਜਨੀਤਿਕ ਲੋਕ ਨਹੀਂ ਸੁਧਰਦੇ, ਰਾਜਨੀਤਿਕ ਲੋਕ ਨੇ ਜਿਹੜੇ ਉਹ ਜਦ ਤੱਕ ਇਹ ਨਹੀਂ ਸੁਧਰਦੇ ਓਨਾ ਚਿਰ ਇਹ ਮਹਿਕਮਾ ਨਹੀਂ ਸੁਧਰ ਸਕਦਾ?
ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਰਾਜਨੀਤਿਕ ਲੋਕ ਜੇ ਇਮਾਨਦਾਰ ਹੋਣਗੇ ਨਾ, ਜਿਹੜੇ ਬੈਠੇ ਆ ਵੱਡੀਆਂ ਵੱਡੀਆਂ ਕੈਬਨਿਟ ਮੰਤਰੀ ਬੈਠੇ ਆ, ਕੋਈ MLA, ਇਹ ਫੇਰ ਹੀ ਸੂਤ।
ਹੂੰ
ਹੁਣ ਤੁਹਾਡਾ ਕੀ ਖਿਆਲ ਆ ਵੀ ਜਿਹੜਾ DIG ਸਾਹਿਬ ਜਿਹੜੇ ਫੜੇ ਆ ਇਹਨਾਂ ਨੇ CBI ਨੇ ਰੇਡ ਕੀਤਾ, ਤੁਹਾਡਾ ਕੀ ਖਿਆਲ ਆ ਵੀ ਉੱਥੋਂ ਦੇ ਜਿਹੜੇ ਹਲਕਾ MLA ਜਿੰਨੇ ਵੀ ਪੈਂਦੇ ਰੋਪੜ ਦੇ ਵਿੱਚ, ਤੁਹਾਡਾ ਕੋਈ ਸਿਸਟਮ ਨਾ ਹੋਊਗਾ?
ਹੂੰ
ਹੁਣ ਤਾਂ CBI ਗਾਂਹ ਦੀ ਗਾਂਹ ਵੇਖੋ ਕੀ ਹੋ ਰਿਹਾ।
ਜੀ, ਉਹ ਕਈਆਂ ਦੀ ਨੀਂਦ ਉੱਡੀ ਪਈ ਆ, ਪਰ ਇਹ ਬਦਲਾਅ ਵਾਲੀ ਸਰਕਾਰ ਸੀ ਨਾ, ਇਹਨੂੰ ਤਾਂ ਆਪਾਂ ਇਸ ਲਈ ਚੁਣਿਆ ਸੀ ਵੀ ਸਾਰਾ ਕੁਝ ਬਦਲ ਜੂਗਾ।
ਬਿਲਕੁਲ ਜੀ, ਉਹੀ ਤਾਂ ਤੁਹਾਡੇ ਸਾਹਮਣੇ ਬਦਲਾਅ ਹੀ ਹੈ ਨਾ। ਹੁਣ ਵੇਖੋ ਤੇ ਨੋਟਿਸ ਹੋਣੇ ਆ ਪੰਜ IPSਾਂ ਦਾ ਤਾਂ ਸ਼ਾਇਦ ਇਹ ਗੱਲ ਹੋ ਰਹੀ ਹੈ ਜੀ, ਪੁਸ਼ਟੀ ਨਹੀਂ ਹੋ ਰਹੀ, 5 IPSਾਂ ਤਾਂ ਹੋ ਹੀ ਜਾਣੇ ਆ, ਬਾਕੀ MLA ਨੂੰ ਵੀ ਹੋਣਗੇ ਨਾਲ।
ਉਲਟ ਐਕਸ਼ਨ ਹੋ ਗਿਆ ਇਹਦਾ। ਜੀ।
ਜਿਹੜੇ ਜਿਹੜੇ ਉਹਨਾਂ ਦੀ ਚੈਟ 'ਚ ਆ ਗਏ, ਜਿਹੜੇ ਜਿਹੜਿਆਂ ਦੇ ਵਿੱਚ ਉਹਨਾਂ ਦਾ ਜ਼ਿਆਦਾ ਫੋਨ ਯੂਜ਼ ਹੋਇਆ ਨਾ ਜਿਹੜੇ ਅਫਸਰਾਂ ਦਾ, ਸਮਝ ਲਓ ਵੀ ਉਹ ਆ ਗਏ।
ਹੂੰ ਚੌਧਰੀ ਸਾਹਿਬ ਬਿਲਕੁਲ ਸਹੀ ਹੈ, ਅੱਜ ਇਹ ਫੜੇ ਗਏ, ਕੱਲ ਨੂੰ ਕੋਈ ਹੋਰ ਇਹਨਾਂ ਵਰਗਾ ਆ ਜਾਊਗਾ ਲੋਕਾਂ ਨੂੰ ਲੁੱਟਣ ਵਾਲਾ। ਹੱਲ ਕੀ ਹੈ? ਮੈਂ ਤਾਂ ਇਹ ਕਹਿਣਾ ਵੀ ਲੋਕ ਕਿੱਥੇ ਜਾਣ, ਲੋਕ ਵਿਸ਼ਵਾਸ ਕਿੱਥੇ ਕਰਨ? ਸਰਕਾਰ ਬਦਲ ਜੂਗੀ, ਹੋ ਸਕਦਾ ਇਦੋਂ ਵੀ ਮਾੜੀ ਨਾ ਆ ਜਾਏ ਕਿਤੇ, ਇਹ ਅਫਸਰ ਬਦਲਤਾ ਇਦੋਂ ਵੀ ਮਾੜਾ ਨਾ ਆ ਜਾਏ ਕਿਤੇ, ਹੱਲ ਕੀ ਹੈ?
ਹੱਲ ਤਾਂ ਇਹੀ ਹੈ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਗਿਆ ਵੀ ਸਰਕਾਰਾਂ ਮਾੜੀਆਂ, ਸਰਕਾਰਾਂ ਹੀ ਸਾਰਾ ਕੁਝ ਕਰਾਈ ਜਾਂਦੀਆਂ।
ਹੂੰ
ਜੇ ਸਰਕਾਰਾਂ ਚੰਗੀਆਂ ਹੋਣ ਫਿਰ ਆਫੀਸਰਾਂ ਨੂੰ ਵੀ ਨੱਥ ਪੈ ਜੇ ਬਈ, ਰਗੜਾ ਦੇਣਗੇ ਇਹ ਇਹਨਾਂ ਨੇ।
ਹੂੰ ਨਹੀਂ, ਸਰਕਾਰ ਫਿਰ ਆਪਾਂ ਕਿਤੋਂ ਬਾਹਰੋਂ ਥੋੜੀ ਲਿਆਉਣੀ ਹੈ ਜੀ, ਇਹੀ ਪਹਿਲਾਂ ਕਾਂਗਰਸੀ ਸੀ, ਅਕਾਲੀ ਸੀ, ਹੁਣ ਇਹਨਾਂ ਤੇ ਫਿਰ ਆਪਾਂ ਲਿਆਈਏ ਕਿਹਨੂੰ?
ਹੁਣ ਕੀ ਕਹਿ ਸਕਦੇ ਆ ਮਕਬੂਲ ਜੀ, ਇਹਦਾ ਤਾਂ ਬੇੜਾ ਗਰਕ ਹੋ ਗਿਆ ਜੀ, ਪਹਿਲਾਂ ਤਾਂ ਸ਼ੁਰੂ ਤੋਂ ਹੀ ਹੈ।
ਰੱਬ ਰਾਖਾ ਜੀ। ਨਹੀਂ ਕਿਤੇ ਇਨਕਲਾਬ ਫਿਲਮ ਦੇ ਵਿੱਚ ਅਮਿਤਾਭ ਬੱਚਨ ਨੇ ਸਾਰੇ ਇਕੱਠੇ ਕਰਕੇ ਹੋਰ ਹੀ ਕੁਝ ਕਰਤਾ ਸੀ, ਉਹ ਹੱਲ ਤਾਂ ਨਹੀਂ ਕਿਤੇ?
ਚਲੋ ਆਪਾਂ ਤਾਂ ਉਹ ਕਹਿੰਦੇ ਨਹੀਂ ਜੀ, ਪਰ ਮੈਨੂੰ ਤਾਂ ਲੱਗਦਾ ਮੁਸ਼ਕਲ ਹੈ ਪੰਜਾਬ ਦੇ ਵਿੱਚ ਜਿਹੜਾ ਇਹਨੇ ਤਾਂ ਬਹੁਤ ਬਦਨਾਮੀ ਕਰਾਤੀ ਸੀ ਇਸ ਕੇਸ ਨੇ।
ਬਿਲਕੁਲ ਬਿਲਕੁਲ ਠੀਕ ਹੈ, ਪਰ ਕਿਤੇ ਨਾ ਕਿਤੇ ਦੇਖੋ ਇਹ ਜਿਵੇਂ ਤੁਸੀਂ ਹਰਮਨਵੀਰ ਗਿੱਲ ਦੀ ਗੱਲ ਕੀਤੀ, SSP ਸਾਹਿਬ ਦੀ, ਹੋਰ ਵੀ ਅਫਸਰਾਂ ਦੀ ਗੱਲ ਕੀਤੀ ਹੈ, ਜੇ ਕਿਤੇ ਇੱਕ ਸਿਪਾਹੀ ਤੋਂ ਲੈ ਕੇ ਉੱਚੇ ਅਹੁਦੇ ਤੱਕ ਚੰਗੇ ਅਧਿਕਾਰੀ ਜੇ ਕਿਤੇ ਹਾਂ ਦਾ ਨਾਰਾ ਮਾਰਨ ਵੀ ਹਾਂ ਯਾਰ ਅਸੀਂ ਗਲਤ ਕੰਮ ਨਹੀਂ ਕਰਨਾ, ਨਾ ਅਸੀਂ ਕਿਸੇ ਨੂੰ ਕਰਨ ਦੇਣਾ, ਜੇ ਉਹਨਾਂ ਦੇ ਨਾਲ ਥੋੜੇ ਥੋੜੇ ਲੋਕ ਜੁੜਨੇ ਸ਼ੁਰੂ ਹੋ ਜਾਣਗੇ, ਕਿਉਂਕਿ ਐਸੇ ਲੋਕ ਜ਼ਿਆਦਾ ਨੇ।
ਜਿਹੜੇ ਚਾਹੁੰਦੇ ਆ ਵੀ ਚੰਗਾ ਅਫਸਰ ਅਧਿਕਾਰੀ ਆਵੇ ਤਾਂ ਉਹਨਾਂ ਦੀ ਸਟਰੈਂਥ ਵੀ ਵੱਧ ਜੂਗੀ। ਹੁਣ ਚੋਰਾਂ ਠੱਗਾਂ ਦੀ ਸਟਰੈਂਥ ਵਧਣ ਕਰਕੇ ਤੁਹਾਨੂੰ ਲੱਗਦਾ ਨਹੀਂ ਵੀ ਇਹ ਤਾਂ ਭਾਰੀ ਪਿਆ ਹੋਇਆ ਸਾਰਾ ਕੁਝ?
ਇਸੇ ਕਰਕੇ ਜੀ, ਇਸੇ ਕਰਕੇ ਪੰਜਾਬ ਦੇ ਵਿੱਚ ਚੋਰੀ, ਠੱਗੀ, ਡਕੈਤੀਆਂ, ਫਿਰੌਤੀਆਂ ਵੱਧ ਗਈਆਂ, ਸਾਰੇ ਪਾਸੇ ਵਧਿਆ ਕੰਮ।
ਹੂੰ ਜੀ ਜੀ
ਬਾਹਰ ਮਾਨ ਸਾਹਿਬ ਨੇ ਜਿਹੜੇ ਆਪ ਦੇ ਟਾਈਮ ਦੇ ਉੱਤੇ, ਹੁਣ ਸਰਕਾਰ 4 ਸਾਲ ਹੋ ਗਏ, ਜਿਹੜੇ ਇਹਨਾਂ ਨੇ ਕਰਪਸ਼ਨ ਦੇ ਖਿਲਾਫ ਜਿਹੜੇ ਬਹੁਤ ਵਧੀਆ ਕੰਮ ਕੀਤੇ ਸੀ, ਅਫਸਰ ਵੀ ਫੜੇ ਸੀ, ਪਰ ਪਿਛਲੀਆਂ ਸਰਕਾਰਾਂ ਦੇ ਵਿੱਚ ਕੋਈ DSP ਕੋਈ ਜਾਂ SP ਦੇ ਉੱਤੇ ਰੇਡ ਹੋਇਆ ਹੋਵੇ, ਵਿਜੀਲੈਂਸ ਨੇ ਕੀਤਾ ਹੋਵੇ ਜਾਂ MLA ਦੇ ਰੇਡ ਕੋਈ ਵੇਖਿਆ ਸੀ?
ਹੂੰ ਕੰਮ ਹੂੰ
ਪਰ ਇਸ ਵੱਲੋਂ ਤਾਂ ਭਗਵੰਤ ਮਾਨ ਸਾਹਿਬ ਦੀ ਅਸੀਂ ਸ਼ਲਾਘਾ ਕਰਾਂਗੇ ਵੀ ਇਹਨਾਂ ਨੇ MLA ਵੀ ਫੜ ਕੇ ਅੰਦਰ ਦਿੱਤੇ ਹੈ, ਅਫਸਰ ਵੀ ਦਿੱਤੇ ਹੈ ਤੇ SHO level, DSP level ਦੇ ਇਹਨਾਂ ਨੇ ਕਾਰਵਾਈ ਕੀਤੀ ਹੈ 4 ਸਾਲਾਂ ਦੇ ਵਿੱਚ।
ਹੂੰ ਹੂੰ ਜੀ, ਮਤਲਬ ਸੀਐਮ ਸਾਹਿਬ ਚਾਹੁੰਦੇ ਨੇ ਰੰਗਲਾ ਪੰਜਾਬ ਬਣੇ, ਕਿਤੇ ਨਾ ਕਿਤੇ ਥੱਲੋਂ ਭਾਵੇਂ ਕੋਈ ਐਮਐਲਏ ਹੈ ਜਾਂ ਉਹਨਾਂ ਦੇ ਮੰਤਰੀ ਨੇ ਜਾਂ ਸਰਕਾਰੀ ਤੰਤਰ ਹੈ, ਉਹਨਾਂ ਵੱਲੋਂ ਸਾਥ ਪੂਰਾ ਨਹੀਂ ਮਿਲ ਰਿਹਾ।
ਦੇਖੋ ਜੀ, ਮਾਨ ਸਾਹਿਬ ਨੂੰ ਦਬਾਅ, ਜਿਹੜਾ ਦਬਾਅ ਹੈ ਨਾ, ਮਾਨ ਸਾਹਿਬ ਬਿਨਾਂ ਦਬਾਅ ਤੋਂ ਜੇ ਪੰਜਾਬ ਦਾ ਚੱਲਦੇ ਹੁਣ ਤੱਕ ਜਿਵੇਂ 4 ਸਾਲ ਹੋ ਗਏ ਤਾਂ ਫੇਰ ਬਹੁਤ ਫਾਇਦਾ ਹੋ ਜਾਣਾ ਜੀ, ਪਰ ਇਹ ਦਬਾਅ ਥੱਲੇ ਚੱਲ ਰਹੇ ਹੈ।
ਹੂੰ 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 ਜੀ ਚੌਧਰੀ ਸਾਹਿਬ, ਗੱਲਬਾਤ ਲਈ ਸ਼ੁਕਰੀਆ ਜੀ।
Thank you ਜੀ, thank you, ਮਿਹਰਬਾਨੀ।
ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਅਲੱਗ-ਅਲੱਗ ਮਹਿਕਮੇ ਨੇ, ਭਾਵੇਂ ਪੂਡਾ ਦਾ ਭਾਵੇਂ ਕਾਰਪੋਰੇਸ਼ਨ ਦਾ, ਮੈਨੂੰ ਲੱਗਦਾ ਵੀ ਕਈ ਅਧਿਕਾਰੀ ਇਸ ਤੋਂ ਵੀ ਜ਼ਿਆਦਾ ਕਰਪਟ ਉੱਥੇ ਉਹ ਮਹਿਕਮਿਆਂ 'ਚ ਬੈਠੇ ਨੇ। ਫਿਰ ਚੌਧਰੀ ਸਾਹਿਬ ਨਾਲ ਆਪਾਂ ਹੋਰ ਮਹਿਕਮੇ ਦੇ ਮੁਤਲਕ ਗੱਲ ਕਰਾਂਗੇ, ਉਦੋਂ ਤੱਕ ਦਿਓ ਆਗਿਆ, ਸਤਿ ਸ਼੍ਰੀ ਅਕਾਲ।